ਬਿਰਥਾ ਕਹੋ ਕੌਣ ਸਿਉ ਮਨ।
TakhtSriDamdamaSahib TalwandiSabo, Punjab ਦੀ ਉਹ ਪਵਿੱਤਰ ਧਰਤੀ ਜਿੱਥੇ ਹਰ ਰੇਤ ਦੇ ਕਣ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਸਦੀ ਹੈ। ਇਹ ਥਾਂ ਸਿਰਫ ਇੱਕ ਇਤਿਹਾਸਕ ਸਥਾਨ ਨਹੀਂ ਹੈ, ਇਹ ਰੂਹਾਨੀ ਗਿਆਨ, ਸ਼ਕਤੀ ਤੇ ਪ੍ਰੇਰਣਾ ਦਾ ਸਰੋਤ ਹੈ। ਸਾਲ ਸੀ 1705 ਈਸਵੀ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਕਈ ਜੰਗਾਂ ਤੇ ਬੇਅੰਤ ਮੁਕਾਬਲਿਆਂ ਤੋਂ ਗੁਜ਼ਰਦੇ ਹੋਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਤਲਵੰਡੀ ਸਾਬੋ ਆਏ। ਇੱਥੇ ਗੁਰੂ ਸਾਹਿਬ ਨੇ ਕੁਝ ਮਹੀਨੇ ਵਿਸ਼ਰਾਮ ਕੀਤਾ ਤੇ ਇਹ ਥਾਂ ਹੀ ਬਣੀ ਦਮਦਮਾ ਸਾਹਿਬ, ਜਿਸ ਦਾ ਅਰਥ ਹੈ ਵਿਸ਼ਰਾਮ ਦਾ ਅਸਥਾਨ। ਪਰ ਗੁਰੂ ਜੀ ਦਾ ਇਹ ਵਿਸ਼ਰਾਮ ਕੇਵਲ ਸਰੀਰਕ ਨਹੀਂ ਸੀ, ਇਹ ਆਤਮਿਕ ਤੇ ਬੌਧਿਕ ਤੌਰ ਤੇ ਸਿੱਖ ਧਰਮ ਦਾ ਨਵਾਂ ਜਨਮ ਸੀ। ਇੱਥੇ ਹੀ ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸੰਪਾਦਿਤ ਕੀਤੀ। ਭਾਈ ਮਨੀ ਸਿੰਘ ਜੀ ਨੂੰ ਬੁਲਾ ਕੇ ਗੁਰੂ ਜੀ ਨੇ ਬਾਣੀ ਦਾ ਨਵਾਂ ਸੰਪਾਦਨ ਕਰਾਇਆ। ਇੱਥੇ ਗੁਰੂ ਜੀ ਨੇ ਬਾਣੀ ਦੇ ਵਿੱਚ ਨਵਾਂ ਗਿਆਨ ਜੋੜਿਆ ਤੇ ਸਿੱਖ ਧਰਮ ਦੀ ਦਿਸ਼ਾ ਸਦਾ ਵਾਸਤੇ ਨਿਰਧਾਰਤ ਕੀਤੀ। ਤਖ਼ਤ ਸ੍ਰੀ ਦਮਦਮਾ ਸਾਹਿਬ ਨੂੰ ਗਿਆਨ ਦਾ ਸਰੋਵਰ ਵੀ ਕਿਹਾ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਨੇ ਇੱਥੇ ਹੀ ਕਈ ਸਿੱਖਾਂ ਨੂੰ ਸ਼ਸਤਰ ਤੇ ਸ਼ਾਸਤਰ ਦੋਵਾਂ ਦੀ ਸਿੱਖਿਆ ਦਿੱਤੀ। ਉਹਨਾਂ ਨੇ ਕਿਹਾ ਸੀ ਕਿ ਸਿੱਖ ਨੂੰ ਸਿਰਫ ਤਲਵਾਰ ਹੀ ਨਹੀਂ, ਪਰ ਬਾਣੀ ਵੀ ਚਲਾਉਣੀ ਆਉਣੀ ਚਾਹੀਦੀ ਹੈ, ਭਾਵ ਕਿ ਬਾਣੀ ਵੀ ਪੜ੍ਹਨੀ ਤੇ ਯਾਦ ਹੋਣੀ ਚਾਹੀਦੀ ਹੈ। ਇੱਥੇ ਗੁਰੂ ਸਾਹਿਬ ਨੇ ਉਹ ਬੋਲ ਉਚਾਰਨ ਕੀਤੇ ਸਨ ਜੋ ਹਰ ਸਿੱਖ ਦੇ ਦਿਲ ਦੇ ਵਿੱਚ ਅੱਜ ਵੀ ਗੂੰਜਦੇ ਹੈ: ਸੋ ਚਿੰਨੋ ਸਿੱਖ ਸੱਚਾ ਜੋ ਬਾਣੀ ਵਿੱਚ ਰੰਗਿਆ ਹੋਇਆ ਹੋਵੇ। ਤਖ਼ਤ ਸ੍ਰੀ ਦਮਦਮਾ ਸਾਹਿਬ ਸਿੱਖ ਧਰਮ ਦੇ ਪੰਜ ਤਖਤਾਂ ਦੇ ਵਿੱਚੋਂ ਇੱਕ ਹੈ। ਇਹ ਸਿਰਫ ਧਰਮ ਦਾ ਕੇਂਦਰ ਨਹੀਂ, ਸਿੱਖ ਇਤਿਹਾਸ ਦਾ ਜੀਵੰਤ ਗਵਾਹ ਹੈ। ਇੱਥੇ ਦੀ ਆਬੋ ਹਵਾ ਵਿੱਚ ਅਜੇ ਵੀ ਉਹ ਸ਼ਾਂਤੀ ਹੈ ਜੋ ਗੁਰੂ ਸਾਹਿਬ ਜੀ ਦੇ ਬਚਨਾਂ ਨਾਲ ਗੂੰਜਦੀ ਹੈ। ਹਰ ਸਾਲ ਲੱਖਾਂ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਹਨ, ਗੁਰੂ ਦੀ ਕਿਰਪਾ ਮੰਗਦੀਆਂ ਹਨ ਤੇ ਉਹੀ ਬਾਣੀ ਦਾ ਸੁਨੇਹਾ ਆਪਣੇ ਜੀਵਨ ਦੇ ਵਿੱਚ ਲਿਜਾਂਦੀਆਂ ਹਨ। ਦਮਦਮਾ ਸਾਹਿਬ ਸਾਨੂੰ ਇਹ ਸਿਖਾਉਂਦਾ ਹੈ ਕਿ ਜੰਗ ਸਿਰਫ ਮੈਦਾਨ ਦੇ ਵਿੱਚ ਨਹੀਂ ਲੜੀ ਜਾਂਦੀ, ਕਈ ਵਾਰੀ ਜੰਗ ਆਪਣੇ ਅੰਦਰ ਦੀ ਅਗਿਆਨਤਾ ਨਾਲ ਵੀ ਲੜਨੀ ਪੈਂਦੀ ਹੈ। ਜੋ ਬੰਦਾ ਗੁਰੂ ਜੀ ਦੇ ਬਚਨਾਂ ਨਾਲ ਜੁੜ ਜਾਂਦਾ ਹੈ, ਉਹ ਹਾਰਦਾ ਨਹੀਂ, ਉਹ ਸਦਾ ਜਿੱਤਦਾ ਰਹਿੰਦਾ ਹੈ। ਤਖ਼ਤ ਸ੍ਰੀ ਦਮਦਮਾ ਸਾਹਿਬ, ਜਿੱਥੇ ਸ਼ਬਦ ਵੀ ਸ਼ਸਤਰ ਬਣ ਜਾਂਦੇ ਨੇ ਤੇ ਵਿਸ਼ਰਾਮ ਵੀ ਪ੍ਰਕਾਸ਼ ਦਾ ਰੂਪ ਧਾਰਨ ਕਰ ਲੈਂਦਾ ਹੈ। ਦਮਦਮਾ ਸਾਹਿਬ ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਗਿਆਨ ਦੀ ਰੌਸ਼ਨੀ ਚਮਕੀ ਸੀ। ਗੁਰੂ ਸਾਹਿਬ ਨੇ ਇੱਥੇ ਰਹਿੰਦਿਆਂ ਸਿੱਖਾਂ ਨੂੰ ਵਿੱਦਿਆ, ਬਾਣੀ ਤੇ ਬਾਣਾ ਤਿੰਨੇ ਪੱਖਾਂ ਦੇ ਵਿੱਚੋਂ ਮਜ਼ਬੂਤ ਬਣਾਉਣ ਦਾ ਸੰਦੇਸ਼ ਦਿੱਤਾ।
ਹਰ ਸਾਲ ਇੱਥੇ ਵਿਸਾਖੀ ਮੇਲਾ ਮਨਾਇਆ ਜਾਂਦਾ ਹੈ, ਜਿੱਥੇ ਹਜ਼ਾਰਾਂ ਸੰਗਤਾਂ ਨਿਮਰਤਾ ਤੇ ਸ਼ਰਧਾ ਨਾਲ ਹਾਜ਼ਰੀ ਭਰਦੀਆਂ। ਇਹ ਧਰਤੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਗੁਰੂ ਦੀ ਬਾਣੀ ਤੇ ਗਿਆਨ ਅਸਲ ਦੇ ਵਿੱਚ ਜੀਵਨ ਦਾ ਸਭ ਤੋਂ ਵੱਡਾ ਖਜ਼ਾਨਾ ਹੈ। ਇਸ ਲਈ ਜਦੋਂ ਵੀ ਤੁਸੀਂ ਤਲਵੰਡੀ ਸਾਬੋ ਦਮਦਮਾ ਸਾਹਿਬ ਆਓ, ਇਸ ਮਿੱਟੀ ਨੂੰ ਚੁੱਕ ਕੇ ਮੱਥੇ ਨੂੰ ਲਾਓ ਤੇ ਮਹਿਸੂਸ ਕਰੋ, ਇੱਥੇ ਹਰ ਰੇਤ ਦਾ ਕਣ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ ਚਮਕ ਰਿਹਾ ਹੈ।